ਅੱਜ ਫਿਰ ਪੰਜਾਬ ਦੇ ਅੰਦਰੋਂ ਬੇਹੱਦ ਦਰਦਨਾਕ ਤੇ ਖੌਫਨਾਕ ਘਟਨਾ ਸਾਹਮਣੇ ਆਈ ਆ। ਉਹਨਾਂ ਨੇ ਬੜੀ ਹੀ ਚਲਾਕੀ ਦੇ ਨਾਲ ਉਹਨੂੰ ਬੈਗ ਦੇ ਅੰਦਰ ਪੈਕ ਕੀਤਾ ਤੇ ਪੈਕ ਕਰਕੇ ਗੱਡੀ ਵਿੱਚ ਰੱਖਿਆ, ਗੱਡੀ ਵਿੱਚ ਰੱਖ ਕੇ ਨਹਿਰ ਤੇ ਲਿਜਾ ਕੇ ਰੋਪੜ ਦੇ ਕੋਲ ਸੁੱਟ ਦਿੱਤਾ ਤੇ ਫਿਰ ਉਹ ਨਿਸ਼ਚਿੰਤ ਹੋ ਗਏ ਕਿ ਸਾਡੇ ਵੱਲੋਂ ਕੀਤੀ ਗਈ ਇਹ ਗੁਨਾਹ, ਕੀਤੀ ਗਈ ਘਟਨਾ, ਕੀਤੀ ਗਈ ਕਰਤੂਤ ਦਾ ਕਦੇ ਪਰਦਾਫਾਸ਼ ਸ਼ਾਇਦ ਨਾ ਹੋਵੇ ਤੇ ਅਸੀਂ ਆਪਣੇ ਕੀਤੀ ਗਲਤੀ ਤੋਂ ਬਚ ਸਕਾਂਗੇ। ਬੇਹੱਦ ਮੰਦਭਾਗੀ ਘਟਨਾ ਅੱਜ ਖਰੜ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਗਲਾ ਘੁੱਟ ਕੇ ਮਾਰ ਦਿੱਤਾ ਗਿਆ, ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੋਇਆ ਕੀ? ਹੋਇਆ ਇਹ ਕਿ ਪਤੀ ਪਤਨੀ ਜਿਨ੍ਹਾਂ ਦਾ ਵਿਆਹ ਪਿਛਲੇ ਦੋ ਸਾਲ ਪਹਿਲਾਂ ਹੋਇਆ ਸੀ, ਦੋਹਾਂ ਵਿੱਚ ਥੋੜਾ ਬਹੁਤਾ ਤਕਰਾਰਬਾਜ਼ੀ, ਝਗੜਾ ਚੱਲਦਾ ਰਹਿੰਦਾ ਸੀ। ਕਾਰਨ ਕੀ ਦੱਸਿਆ ਜਾ ਰਿਹਾ? ਉਸ ਝਗੜੇ ਦਾ ਕਾਰਨ ਜੋ ਸਾਹਮਣੇ ਆ ਰਿਹਾ ਕਿ ਪਤੀ ਥੋੜੇ ਬਹੁਤੇ ਨਸ਼ੇ ਕਰਨ ਦਾ ਆਦੀ ਸੀ, ਸ਼ਰਾਬ ਪੀਣ ਦਾ ਆਦੀ ਸੀ ਤੇ ਘਰ ਦੇ ਵਿੱਚ ਅਕਸਰ ਹੀ ਪਤੀ ਪਤਨੀ ਦੇ ਅੰਦਰ ਇਹਨਾਂ ਗੱਲਾਂ ਨੂੰ ਲੈ ਕੇ ਤਨਾ ਤਣੀ ਚੱਲਦੀ ਰਹਿੰਦੀ ਸੀ ਤੇ ਫਿਰ ਅੱਜ ਉਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋ ਗਈ, ਤਕਰਾਰ ਹੋ ਗਈ, ਜਿਹਦੇ ਕਰਕੇ ਪਤੀ ਨੇ ਆਪਣੀ ਪਤਨੀ ਦੀ ਹੀ ਸ਼ਰਟ ਚੁੱਕੀ ਤੇ ਉਹਦੀ ਸ਼ਰਟ ਚੁੱਕ ਕੇ ਉਹਦਾ ਗਲਾ ਘੁੱਟ ਦਿੱਤਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਫਿਰ ਜਦੋਂ